ਮਹਾਰਾਜ ਆ ਜਾਣ ਸਾਡੇ ਘਰ। ਅੱਛਾ, ਵਿਆਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਂਦੇ ਹਾਂ, ਪਰ ਜੋ ਭੁੱਲ ਜਾਂਦੇ ਹਾਂ ਕਿ ਕਾਗਜ਼ ਅੱਖਰ ਨਹੀਂ ਹੈ, ਇਹ ਪ੍ਰਤੱਖ ਸਤਿਗੁਰ ਹੈ। ਬਾਣੀ ਗੁਰੂ ਗੁਰੂ ਹੈ ਵਿੱਚ ਬਾਣੀ ਅੰਮ੍ਰਿਤ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ
ਬਾਣੀ। ਸਾਰੇ। ਨਿਸਤਾਰੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਚ 10 ਪਾਤਸ਼ਾਹੀਆਂ ਸਾਡੇ ਘਰ ਆਉਂਦੀਆਂ ਨੇ। ਪਰ ਸਾਧ ਸੰਗਤ, ਅਸੀਂ ਕਿੰਨੇ ਵਿਅਸਤ ਹੋ ਜਾਂਦੇ ਐ। ਆ ਗ੍ਰੰਥੀ ਸਿੰਘ ਵਿਚਾਰੇ ਕਹਿੰਦੇ ਰਹਿੰਦੇ, ਚਲੋ ਭਾਈ ਮਹਾਰਾਜ ਦਾ ਸਰੂਪ ਲੈ ਆਈਏ। ਅੱਗੋਂ ਘਰ ਵਾਲਾ ਕਹਿੰਦਾ, ਮੈਂ ਅਜੇ ਨਹਾਉਣਾ ਹੈ, ਤੁਸੀਂ ਨਿਆਣਿਆਂ ਨੂੰ ਨਾਲ ਲੈ ਜਾਓ। ਵਾਹ ਉਹ ਸਿੱਖਾ ਤੇਰੇ। ਤੇ ਸਾਧ ਸੰਗਤ ਜੀ, ਇੱਥੇ ਹੀ ਬਸ ਨਹੀਂ, ਬਾਣੀ ਸੁਣਨ ਦਾ ਵੀ ਸਾਡਾ ਟਾਈਮ ਨਹੀਂ ਹੈ। ਤੁਹਾਡੇ ਘਰ ਕੋਈ ਮਹਿਮਾਨ ਆਵੇ, ਉਹਨੂੰ ਤੁਸੀਂ ਕਮਰੇ 'ਚ ਬਿਠਾ ਦਿਓ, ਬੈਠਕ ਵਿੱਚ ਬਿਠਾ ਦਿਓ, ਸੋਫੇ ਤੇ ਬਿਠਾ ਦਿਓ, ਉਹਨੂੰ ਬਿਠਾਓ ਤੇ ਕੋਲ ਨਾ ਬੈਠੋ, ਨਾ ਉਹਨੂੰ ਕੁਛ ਸੁਣਾਓ, ਨਾ ਉਹਦੀ ਸੁਣੋ। ਮੈਨੂੰ ਜਵਾਬ ਦਿਓ, ਅਗਲੀ ਵਾਰੀ ਅਗਲਾ ਘਰੇ ਸਾਡੇ ਆਊਗਾ? ਆ ਕੇ ਖੁਸ਼ ਹੋਊਗਾ? ਆਉਣਾ ਚਾਹੂਗਾ ਸਾਡੇ ਘਰ? ਕਦੇ ਵੀ ਨਹੀਂ। ਆ ਜਿਹੜਾ ਦੀਨ ਦੁਨੀਆ ਦਾ ਮਾਲਕ ਹੈ ਗੁਰੂ ਗ੍ਰੰਥ ਸਾਹਿਬ, ਇਹ ਸੋਨੇ ਦੇ ਹਰਮੰਦਰਾਂ 'ਚ ਰਹਿੰਦੇ ਆ ਮਹਾਰਾਜ। ਜਦ ਅੰਮ੍ਰਿਤ ਵੇਲੇ ਅਕਾਲ ਤਖਤ ਸਾਹਿਬ ਤੋਂ ਸੋਨੇ ਦੀ ਪਾਲਕੀ ਵਿੱਚ ਬਹਿ ਕੇ ਮਹਾਰਾਜ ਜੀ ਜਾਂਦੇ ਆ ਨਾ ਹਰਮੰਦਰ ਸਾਹਿਬ ਤੱਕ, ਬੜੇ ਬੜੇ ਧਨਾਢ ਮਹਾਰਾਜ ਜੀ ਦੀ ਪਾਲਕੀ ਨੂੰ ਮੋਢਾ ਲਾਉਣ ਲਈ ਤਰਸਦੇ ਆ। ਜਾ ਕੇ ਵੇਖ ਲਿਓ, ਨਹੀਂ ਤੇ ਲਾਈਵ ਟੈਲੀਕਾਸਟ ਹੁੰਦਾ ਅੰਮ੍ਰਿਤ ਵੇਲੇ। ਸਾਧ ਸੰਗਤ ਜੀ, ਉਦੋਂ ਦਰਸ਼ਨ ਕਰ ਲਿਓ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਂਦੇ ਆ। ਤੇ ਸਾਧ ਸੰਗਤ ਜੀ, ਜਦੋਂ ਮਹਾਰਾਜ ਆਉਂਦੇ ਆ, ਸੱਚੇ ਪਾਤਸ਼ਾਹ ਜੀ, ਗਰੀਬ ਨਵਾਜ, ਦੀਨ ਦੁਨੀਆ ਦਾ ਵਾਲੀ, ਇਹ ਉਹ ਸ਼ਖਸੀਅਤ ਹੈ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੱਥਾ ਟੇਕਿਆ ਹੋਇਆ। ਤੇ ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਤੱਖ ਸਤਿਗੁਰਾਂ ਦਾ ਸਰੂਪ ਜਾਣਨਾ। ਮਹਾਰਾਜ ਸਾਡੇ ਘਰੇ ਆਣ ਤੇ ਸਾਡਾ ਚਾਅ ਨਾ ਚੁੱਕਿਆ ਜਾਵੇ ਇੰਨਾ। ਸਾਧ ਸੰਗਤ, ਰੱਜ ਕੇ ਮਹਾਰਾਜ ਦਾ ਸਤਿਕਾਰ ਕਰੀਏ। ਤੇ ਅੱਜ ਲੋਕ ਦੁਖੀ ਕਿਉਂ ਹੈ? ਕਿਉਂਕਿ ਅਸੀਂ ਮਹਾਰਾਜ ਦੀ ਅਣਜਾਣਪੁਣੇ 'ਚ ਹੀ ਬੇਅਦਬੀ ਕਰ ਜਾਂਦੇ ਹਾਂ।
ਸਤਿਗੁਰ ਜੀ ਦਾ ਜਿੰਨਾ ਸਤਿਕਾਰ ਕਰਾਂਗੇ, ਸੁੱਖ ਮਿਲੂਗਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ
ਕਰਾਵਾ।
ਜਿਨ੍ਹਾਂ ਨੇ ਗੁਰੂ ਨੂੰ ਪੂਜਿਆ, ਮੇਰੇ ਗੁਰੂ ਨਾਨਕ ਨੇ ਉਹਨੂੰ ਵਡਿਆਈਆਂ ਬਖਸ਼ੀਆਂ ਨੇ। ਰਹੋ ਵਿਚਾਰ।